ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਮਨਦੀਪ ਕੌਰ, ਸਵਾਗਤ ਕਰਦੀ ਹਾਂ ਆਪਣੇ YouTube channel ਦਾ ਰਾਇਲ ਕਲੈਕਸ਼ਨ ਗੁਰਦਾਸਪੁਰ ਤੇ। ਇਸ ਚੈਨਲ ਤੇ ਵੇਖਦੇ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵੈਰਾਈਟੀ। ਅੱਜ ਦੀ sunday ਧਮਾਕੇਦਾਰ ਸੇਲ ਦੇ ਵਿੱਚ ਤੁਹਾਨੂੰ ਮਿਲਣਗੇ ਪ੍ਰਿੰਟਡ ਸੂਟ, ਉਹ ਵੀ ਵਿੰਟਰ ਕਲੈਕਸ਼ਨ ਦੇ, ਠੀਕ ਹੈ ਜੀ। ਪਸ਼ਮੀਨੇ ਦੇ ਗਰਮ ਸੂਟ ਮਿਲਣਗੇ, ਆਲ ਓਵਰ ਪ੍ਰਿੰਟਡ ਸੂਟ ਹੋਏਗਾ। ਸਭ ਤੋਂ ਪਹਿਲੇ ਰੈੱਡ ਟਮਾਟਰੀ ਸ਼ੇਡ ਆਏਗੀ, ਲੀਵਸ ਵਾਲੀ ਪ੍ਰਿੰਟਿੰਗ ਆਏਗੀ, ਇਹਦੇ ਵਿੱਚ ਲਾਈਨਸ ਵਾਲੀ ਵੀ ਪ੍ਰਿੰਟਿੰਗ ਔਰ ਨਾਲ ਲੀਵਸ ਵੀ ਆਉਣਗੇ, ਠੀਕ ਹੈ ਜੀ। ਨਾਲ ਆਏਗਾ ਪਿਓਰ ਸ਼ਿਫੋਨ ਦਾ ਪ੍ਰਿੰਟਡ ਦੁਪੱਟਾ। ਆਲ ਓਵਰ ਜਿਹੜਾ ਤੁਹਾਨੂੰ ਪ੍ਰਿੰਟਡ ਸੂਟ ਮਿਲੇਗਾ ਪ੍ਰਿੰਟਡ ਦੁਪੱਟੇ ਦੇ ਨਾਲ। ਕਈ ਜਿਹੜੇ ਉਹ ਸ਼ਾਲ ਦੇ ਨਾਲ ਆਉਣਗੇ, ਕਈ ਆਉਣਗੇ ਦੁਪੱਟਿਆਂ ਦੇ ਨਾਲ ਸੂਟ, ਠੀਕ ਹੈ ਜੀ। ਅਗਲੀ ਤੁਸੀਂ ਪ੍ਰਿੰਟਿੰਗ ਚੈੱਕ ਕਰਨੀ ਹੈ, ਸ਼ੰਕਰ ਪ੍ਰਿੰਟਸ ਦੇ ਸੂਟ ਹੋਣਗੇ, ਬਹੁਤ ਸੋਹਣੀ ਜੀ ਕਲੈਕਸ਼ਨ ਆ। ਇਹ ਵੀ ਲੀਵਸ ਟਾਈਪ ਪ੍ਰਿੰਟਿੰਗ ਆਏਗੀ ਔਰ ਇਸ ਦੇ ਵਿੱਚ ਕੋਟਰਾਈ ਟਾਈਪ ਜਿਹੜੀਆਂ ਤੁਹਾਨੂੰ ਲਾਈਨਸ ਵੀ ਮਿਲਣਗੀਆਂ। ਨਾਲ ਆਏਗਾ ਪਿਓਰ ਸ਼ਿਫੋਨ ਦਾ ਦੁਪੱਟਾ, ਠੀਕ ਹੈ। ਮੈਰੂਨ ਟਾਈਪ ਸ਼ੇਡ ਆ। ਇੱਕ ਪ੍ਰਿੰਟਿੰਗ ਦੇ ਵਿੱਚ ਤੁਹਾਨੂੰ ਇੱਕ ਤੋਂ ਜ਼ਿਆਦਾ ਸ਼ੇਡਸ ਵੀ ਮਿਲ ਜਾਣਗੀਆਂ ਔਰ ਕਈ ਪ੍ਰਿੰਟਿੰਗ ਐਵੇਂ ਦੀ ਹੋਏਗੀ ਜਿਹਦੇ ਵਿੱਚ ਇੱਕ ਹੀ ਪੀਸ ਅਵੇਲੇਬਲ ਆ, ਠੀਕ ਹੈ ਜੀ। ਅਗਲਾ ਆ ਗਿਆ ਇਸ ਦੇ ਵਿੱਚ ਵਾਈਨ ਕਲਰ, ਬਹੁਤ ਸੋਹਣਾ ਸ਼ੰਕਰ ਪ੍ਰਿੰਟਸ ਦੀ ਕਲੈਕਸ਼ਨ ਆ ਔਰ ਫੈਬਰਿਕ ਬਹੁਤ ਸੋਹਣਾ ਹੈ, ਗਰਮ ਸਟੱਫ ਦਾ ਫੈਬਰਿਕ ਆਏਗਾ, ਠੀਕ ਹੈ। ਵਾਈਨ ਦੇ ਉੱਪਰ ਸੀ ਗ੍ਰੀਨ ਕਲਰ ਆ ਗਿਆ, ਸਕਿਨ ਕਲਰ ਆ ਗਿਆ, ਬਹੁਤ ਸੋਹਣੇ ਸੋਹਣੇ ਕਲਰ ਲੱਗੇ ਆ। ਬੁਕਿੰਗ ਦਾ ਨੰਬਰ 7814352822 ਹੈਗਾ। ਇਸ ਨੰਬਰ ਤੇ ਤੁਸੀਂ ਪਿਕ ਸੈਂਡ ਕਰ ਦੇਣੀ ਹੈ ਜਿਹੜਾ ਵੀ ਸੂਟ ਕਲਰ ਤੁਹਾਨੂੰ ਪਸੰਦ ਆਉਂਦਾ ਹੈ। ਇੱਕ ਸੂਟ ਦਾ ਰੇਟ ਹੋਏਗਾ 995। ਅਗਰ ਤੁਸੀਂ ਦੋ ਸੂਟ ਲੈਂਦੇ ਹੋ ਇਕੱਠੇ ਤੇ ਤੁਹਾਨੂੰ 1800 ਦੇ ਦੋ ਸੂਟ ਮਿਲ ਜਾਣਗੇ, ਠੀਕ ਹੈ ਜੀ। ਬਹੁਤ ਸੋਹਣੇ ਕਲਰ ਆ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਆਉਣਗੀਆਂ। ਅਗਲਾ ਆਏਗਾ ਲੈਵੈਂਡਰ ਸ਼ੇਡ, ਇਹ ਲਾਈਟ ਲੈਵੈਂਡਰ ਸ਼ੇਡ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਸੇਮ ਪ੍ਰਿੰਟਿੰਗ ਦੇ ਵਿੱਚ ਸੈਕਿੰਡ ਕਲਰ ਆਏਗਾ, ਲਾਈਨਸ ਵਾਲੀ ਪ੍ਰਿੰਟਿੰਗ ਆਏਗੀ, ਲੀਵਸ ਆਉਣਗੇ, ਬਹੁਤ ਸੋਹਣੇ ਕਲਰ ਲੱਗੇ ਇਸ ਦੇ ਉੱਪਰ। ਨਾਲ ਆਏਗਾ ਪਿਓਰ ਸ਼ਿਫੋਨ ਦਾ ਪ੍ਰਿੰਟਡ ਦੁਪੱਟਾ, ਠੀਕ ਹੈ ਜੀ। ਆਲ ਓਵਰ ਤੁਹਾਨੂੰ ਪ੍ਰਿੰਟਡ ਸੂਟ ਮਿਲੇਗਾ, ਪ੍ਰਿੰਟਡ ਦੁਪੱਟਾ ਆਏਗਾ, ਗਰਮ ਸਟੱਫ ਆਏਗਾ, ਠੀਕ ਹੈ ਜੀ। ਪਸ਼ਮੀਨਾ ਦੇ ਵਾਲੇ ਸੂਟ ਹੋਣਗੇ, ਠੀਕ ਹੈ। ਬਹੁਤ ਸੋਹਣੀ ਜੀ ਕਲੈਕਸ਼ਨ ਤੇ ਸਾਰੀ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਣਾ ਤਾਂ ਜੋ ਤੁਹਾਨੂੰ ਸਾਰੇ ਹੀ ਕਲਰ ਪਤਾ ਚੱਲ ਸਕਣ, ਠੀਕ ਹੈ। ਅਗਲਾ ਕਲਰ ਆ ਗਿਆ ਥੋੜਾ ਮਹਿਰੂਨ ਟਾਈਪ ਕਲਰ ਆ, ਬਹੁਤ ਹੀ ਸੋਹਣਾ ਕਲਰ ਆ, ਠੀਕ ਹੈ। ਮੀਨਸ ਕਿ ਮਹਿਰੂਨ ਤੋਂ ਵੀ ਥੋੜੀ ਜਿਹੀ ਡਿਫਰੈਂਟ ਜੀ ਸ਼ੇਡ ਆਏਗੀ, ਨਾਲ ਆਏਗਾ ਪ੍ਰਿੰਟਡ ਦੁਪੱਟਾ। ਇੱਕਦਮ ਡਿਜੀਟਲ ਪ੍ਰਿੰਟਿੰਗ ਵਾਲੇ ਸੂਟ ਹੋਣਗੇ, ਸਕਿਨ ਕਲਰ ਦੀ ਉੱਪਰ ਪ੍ਰਿੰਟਿੰਗ ਆਏਗੀ, ਪਿਓਰ ਸ਼ਿਫੋਨ ਦੇ ਦੁਪੱਟਿਆਂ ਦੇ ਨਾਲ। ਬਹੁਤ ਸਿੰਪਲ ਸੋਬਰ ਲੁੱਕ ਲੱਗਦੀ ਹੈ। ਇਹਨਾਂ ਨੂੰ ਤੁਸੀਂ ਲੈਸਿਸ ਵਗੈਰਾ ਨਾਲ ਡਿਜ਼ਾਈਨ ਕਰਕੇ ਇੱਕਦਮ ਗ੍ਰੇਸਫੁਲ ਹੋਰ ਵੀ ਬਣਾ ਸਕਦੇ ਆ, ਠੀਕ ਹੈ ਜੀ। ਅਗਲਾ ਆ ਗਿਆ ਥੋੜਾ ਮਸਟਰਡ ਕਲਰ, ਇਹਦੇ ਵਿੱਚ ਹਾਈਲਾਈਟ ਹੋ ਰਿਹਾ ਹੈ। ਉੱਪਰ ਆਏਗੀ ਪ੍ਰਿੰਟਿੰਗ, ਲਾਈਨਸ ਵਾਲੀ ਪ੍ਰਿੰਟਿੰਗ ਆਏਗੀ, ਲੀਵਸ ਵਾਲੀ ਪ੍ਰਿੰਟਿੰਗ ਆਏਗੀ ਤੇ ਨਾਲ ਆਏਗਾ ਪਿਓਰ ਸ਼ਿਫੋਨ ਦਾ ਦੁਪੱਟਾ, ਠੀਕ ਹੈ। ਇਸ ਦਾ ਮਸਟਰਡ ਕਲਰ ਬੇਸ ਆਏਗਾ ਤੇ ਇਹ ਜਿਹੜਾ ਸਭ ਤੋਂ ਪਹਿਲੇ ਸੂਟ ਦਿਖਾਇਆ ਸੀ ਉਸ ਦੇ ਵਿੱਚ ਦੂਸਰਾ ਕਲਰ ਆ, ਠੀਕ ਹੈ। ਤੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਦਾ ਆਰਡਰ ਪਲੇਸ ਕਰ ਸਕਦੇ ਆ। ਅਗਲਾ ਆ ਗਿਆ ਨੇਵੀ ਬਲੂ ਦੇ ਵਿੱਚ, ਠੀਕ ਹੈ। ਨੇਵੀ ਬਲੂ ਦੇ ਉੱਪਰ ਥੋੜਾ ਸੀ ਗ੍ਰੀਨ ਕਲਰ ਆ ਗਿਆ, ਜਿਵੇਂ ਸਕਿਨ ਕਲਰ ਦੀ ਪ੍ਰਿੰਟਿੰਗ ਆ ਗਈ ਹੈ। ਬਹੁਤ ਸੋਹਣੇ ਸਿੰਪਲ ਸੋਬਰ ਜਿਹੇ ਕਲਰ ਲੱਗੇ ਨੇ। ਨਾਲ ਆਏਗਾ ਪਿਓਰ ਸ਼ਿਫੋਨ ਦਾ ਪ੍ਰਿੰਟਡ ਦੁਪੱਟਾ, ਠੀਕ ਹੈ। 5 ਮੀਟਰ ਦਾ ਤੁਹਾਨੂੰ ਸੂਟ ਮਿਲੇਗਾ, 995 ਦਾ ਇੱਕ ਸੂਟ ਹੋਏਗਾ। ਅਗਰ ਤੁਸੀਂ ਦੋ ਸੂਟ ਲੈਣੇ ਆ ਤੇ 1800 ਦੇ ਤੁਹਾਨੂੰ ਦੋ ਸੂਟ ਮਿਲ ਜਾਣਗੇ, ਠੀਕ ਹੈ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਆ। ਪੇਮੈਂਟ ਕਰਕੇ ਤੁਸੀਂ ਆਰਡਰ ਕਨਫਰਮ ਕਰ ਲੈਣਾ।
ਚੈੱਕ ਕਰਦੇ ਜਾਣਾ ਹੈ। ਇਸ ਦੇ ਵਿੱਚ ਹੋਰ ਵੀ ਕਾਫੀ ਕਲਰ ਤੇ ਕਾਫੀ ਕਲੈਕਸ਼ਨ ਹੈ, ਠੀਕ ਹੈ ਜੀ। ਇੱਕ ਵੀਡੀਓ ਦੇ ਵਿੱਚ ਹੀ ਤੁਹਾਨੂੰ ਕਾਫੀ ਕਲੈਕਸ਼ਨ ਮਿਲ ਜਾਏਗੀ ਤੇ ਤੁਹਾਡੀ ਕਾਫੀ ਚੋਇਸ ਹੋ ਜਾਏਗੀ। ਅਗਲੀ ਥੋੜੀ ਲਾਈਨਸ ਵਾਲੀ, ਸਟ੍ਰਿਪਸ ਵਾਲੀ ਪ੍ਰਿੰਟਿੰਗ ਆਏਗੀ। ਇਹਦੇ ਵਿੱਚ ਜਿਵੇਂ ਗ੍ਰੀਨ ਕਲਰ ਬੇਸ ਆ ਔਰ ਸਕਿਨ ਕਲਰ ਦੀ ਸਟ੍ਰਿਪਸ ਆਉਣਗੀਆਂ, ਨਾਲ ਬਲੈਕ ਕਲਰ ਦੀ ਉੱਪਰ ਪ੍ਰਿੰਟਿੰਗ ਆਏਗੀ। ਐਜ਼ it is printing ਜਿਹੜੀ ਆ ਤੁਹਾਨੂੰ ਦੁਪੱਟੇ ਤੇ ਮਿਲੇਗੀ। ਬਹੁਤ ਸੋਹਣਾ ਕਲਰ ਆ ਔਰ ਇਸ ਦੇ ਵਿੱਚ ਤੁਹਾਨੂੰ ਦੋ ਕਲਰ ਮਿਲਦੇ ਪਏ ਆ। ਸਾਰੇ ਹੀ ਸੂਟਾਂ ਦਾ ਰੇਟ ਜਿਹੜਾ ਆ ਉਹ ਇੱਕ ਜਿਹਾ ਹੀ ਹੋਏਗਾ, 995। ਇੱਕ ਆਏਗਾ ਵਾਈਨ ਕਲਰ ਦੇ ਵਿੱਚ। ਵਾਈਨ ਕਲਰ ਦੇ ਵਿੱਚ ਸਟ੍ਰਿਪਸ ਆਉਣਗੀਆਂ ਇਸ ਦੇ ਉੱਪਰ ਸਕਿਨ ਟੋਨ ਦੀਆਂ, ਨਾਲ ਆਏਗੀ ਛੋਟੇ ਛੋਟੇ ਬਹੁਤ ਸੋਹਣੇ ਜਿਹੇ ਬੂਟੀਆਂ ਵਾਲੀ ਇਸ ਦੇ ਵਿੱਚ ਪ੍ਰਿੰਟਿੰਗ ਆ ਬਲੈਕ ਕਲਰ ਦੀ, ਠੀਕ ਹੈ। ਦੁਪੱਟਾ ਔਰ ਸ਼ਰਟ ਸੂਟ ਜਿਹੜਾ ਹੈ ਸਾਰੀ ਇੱਕ ਹੀ ਪ੍ਰਿੰਟਿੰਗ ਦਾ ਹੋਏਗਾ। ਬਹੁਤ ਸੋਹਣੇ ਕਲਰ ਆ ਤੇ ਇਸ ਦੇ ਵਿੱਚ ਦੋ ਕਲਰ ਅਵੇਲੇਬਲ ਨੇ। ਅਗਲੀ ਪ੍ਰਿੰਟਿੰਗ ਆ ਗਈ ਆ, ਇਹ ਸੈਪਰੇਟ ਪ੍ਰਿੰਟਿੰਗ ਹੋਏਗੀ। ਇਸ ਪ੍ਰਿੰਟਿੰਗ ਦੇ ਵਿੱਚ ਇੱਕ ਹੀ ਸੂਟ ਅਵੇਲੇਬਲ ਆ, ਠੀਕ ਹੈ। ਤੇ ਇਹ ਤੁਹਾਨੂੰ ਲਾਈਟ ਗ੍ਰੀਨ ਸ਼ੇਡ ਮਿਲੇਗਾ। ਬਹੁਤ ਸੋਹਣਾ ਜਿਹਾ ਕਲਰ ਆ, ਲਾਈਟ ਜਿਹੀ ਗ੍ਰੀਨ ਸ਼ੇਡ ਆਏਗੀ, ਠੀਕ ਹੈ। ਤੇ ਇਸ ਦਾ ਦੁਪੱਟਾ ਵੀ as it is pure chiffon ਦਾ ਆਏਗਾ, ਠੀਕ ਹੈ। ਪਿਓਰ ਸ਼ਿਫੋਨ ਦੇ ਦੁਪੱਟਿਆਂ ਵਾਲੇ ਸੂਟ ਜਿਹੜੇ ਉਹ ਕਾਫੀ ਦਿਖਾ ਦਿੱਤੇ। ਅਗਲੇ ਤੇ ਅਗਲਾ ਜਿਹੜਾ ਹੈ ਉਹ ਥੋੜਾ ਮਹਿਰੂਨ ਟਾਈਪ ਕਲਰ ਆ, ਠੀਕ ਹੈ। ਮਹਿਰੂਨ ਕਲਰ ਆ ਔਰ ਇਹਨਾਂ ਦੇ ਵਿੱਚ ਸੈਲਫ ਵੀ ਆਉਂਦਾ ਹੈ ਥੋੜਾ ਥੋੜਾ ਤੇ ਪ੍ਰਿੰਟਿੰਗ ਵੀ ਆਉਂਦੀ ਹੈ, ਠੀਕ ਹੈ। ਜਿਵੇਂ ਲੀਵਸ ਦੀ ਜਿਹੜੀ ਉਹ ਸੈਲਫ ਪ੍ਰਿੰਟਿੰਗ ਵੀ ਆਏਗੀ ਔਰ ਲੀਵਸ ਵਾਲੀ ਵੀ ਆਏਗੀ। ਇਹ ਆ ਗਿਆ ਸ਼ਾਲ ਵਾਲਾ ਸੂਟ, ਠੀਕ ਹੈ। ਐਜ਼ it is ਤੁਹਾਨੂੰ ਸ਼ਾਲ ਮਿਲੇਗਾ ਤੇ ਪੂਰੀ ਲੈਂਥ ਆਏਗੀ, ਪੂਰੀ ਬ੍ਰੈਥ ਆਏਗੀ, ਠੀਕ ਹੈ। ਇਸ ਦੇ ਵਿੱਚ ਦੂਸਰਾ ਕਲਰ ਤੁਸੀਂ ਚੈੱਕ ਕਰਨਾ ਆ, ਬਹੁਤ ਸੋਹਣਾ ਕਲਰ ਆ ਤੇ ਇਸ ਦੇ ਵਿੱਚ ਜਿਵੇਂ ਲੀਵਸ ਦੀ ਸੈਲਫ ਦੇ ਵਿੱਚ ਵੀ ਪ੍ਰਿੰਟਿੰਗ ਆਏਗੀ, ਠੀਕ ਹੈ। ਤੇ ਨਾਲ ਆਏਗਾ ਖੁੱਲਾ ਡੁੱਲਾ ਸ਼ਾਲ, ਬਹੁਤ ਵਧੀਆ ਇੱਕਦਮ ਖੁੱਲੇ ਡੁੱਲੇ ਸ਼ਾਲ ਹੁੰਦੇ ਨੇ। ਗਰਮ ਸਟੱਫ ਦਾ ਸੂਟ ਆਏਗਾ, ਗਰਮ ਸਟੱਫ 'ਚ ਹੀ ਸ਼ਾਲ ਆਏਗਾ, ਠੀਕ ਹੈ। ਅਤੇ ਅਗਲਾ ਆ ਗਿਆ ਇਸ ਦੇ ਵਿੱਚ ਮਸਟਰਡ ਕਲਰ, ਬਹੁਤ ਸੋਹਣੀ ਛੋਟੀ ਛੋਟੀ ਪ੍ਰਿੰਟਿੰਗ ਆਏਗੀ, ਥੋੜੀ ਪਿੰਕ ਸ਼ੇਡ ਦੇ ਵਿੱਚ, ਥੋੜੀ ਗ੍ਰੀਨਿਸ਼ ਟੋਨ ਦੇ ਵਿੱਚ ਤੇ ਜਿਹੜਾ ਸ਼ਾਲ ਹੈ ਉਹਦੇ ਵਿੱਚ ਤੁਹਾਨੂੰ ਅੰਬੀਆਂ ਵਾਲੀ ਪ੍ਰਿੰਟਿੰਗ ਮਿਲੇਗੀ। ਬਾਰਡਰ ਲਾਈਨ ਵਾਲਾ ਸ਼ਾਲ ਆ, ਸੇਮ ਟੂ ਸੇਮ ਟੋਨ ਦਾ ਹੀ ਇਹ ਸ਼ਾਲ ਹੋਏਗਾ, ਠੀਕ ਹੈ। ਕਲਰ ਤੁਸੀਂ ਚੈੱਕ ਕਰਦੇ ਜਾਓ, ਕਾਫੀ ਕਲੈਕਸ਼ਨ ਹੈ ਇਸ ਦੇ ਵਿੱਚ। ਅਗਲਾ ਆ ਗਿਆ ਨੇਵੀ ਬਲੂ ਕਲਰ, ਇਸ ਦੇ ਉੱਪਰ ਤੁਹਾਨੂੰ ਮਿਲੇਗਾ ਸੀ ਗ੍ਰੀਨ ਕਲਰ, ਠੀਕ ਹੈ। ਲਾਈਟ ਸੀ ਗ੍ਰੀਨ ਫਰੋਜ਼ੀ ਕਲਰ ਹੋ ਗਿਆ ਤੇ ਨਾਲ ਸਕਿਨ ਕਲਰ ਦੀ ਪ੍ਰਿੰਟਿੰਗ ਆ ਔਰ ਤੁਸੀਂ ਸ਼ਾਲ ਦੀ ਗ੍ਰੇਸ ਚੈੱਕ ਕਰਨੀ ਆ। ਅੰਬੀਆਂ ਵਾਲੀ ਪ੍ਰਿੰਟਿੰਗ ਆਏਗੀ ਤੇ ਸੀ ਗ੍ਰੀਨ ਕਲਰ ਜਿਵੇਂ ਥੋੜਾ ਹਾਈਲਾਈਟ ਹੋ ਰਿਹਾ, ਫਰੋਜ਼ੀ ਟਾਈਪ ਕਲਰ ਆ, ਬਹੁਤ ਹੀ ਸੋਹਣਾ ਜਿਹਾ ਕਲਰ ਤੇ ਨੇਵੀ ਬਲੂ ਦੇ ਉੱਪਰ ਜਿਹੜੇ ਸਾਰੇ ਕਲਰ ਬਹੁਤ ਹੀ ਵਧੀਆ ਉੱਠ ਕੇ ਆ ਰਹੇ ਆ। ਕਲਰ ਤੁਸੀਂ ਦੇਖਦੇ ਜਾਓ। ਅਗਲਾ ਆ ਗਿਆ ਫਿਰ ਤੋਂ ਛੋਟੀ ਛੋਟੀ ਪ੍ਰਿੰਟਿੰਗ ਆਏਗੀ। ਇਸ ਦੇ ਵਿੱਚ ਥੋੜੀ ਬਾਕਸਿਸ ਟਾਈਪ ਵੀ ਪ੍ਰਿੰਟਿੰਗ ਲੱਗਦੀ ਆ, ਥੋੜੀ ਸਰਕਲ ਟਾਈਪ ਲੱਗਦੀ, ਛੋਟੇ ਛੋਟੇ ਫਲਾਵਰਸ ਹੋਣਗੇ ਔਰ ਦੁਪੱਟਾ ਤੁਸੀਂ ਚੈੱਕ ਕਰੋ, ਬਹੁਤ ਸੋਹਣਾ। ਮਿਡਲ ਦੇ ਵਿੱਚ ਜਿਗ ਜੈਗ ਪ੍ਰਿੰਟਿੰਗ ਆਏਗੀ, ਪੱਲਿਆਂ ਦੇ ਉੱਪਰ ਤੁਹਾਨੂੰ ਜਿਹੜੀ ਆ ਇਸ ਤਰ੍ਹਾਂ ਐਜ਼ it is suit ਵਾਲੀ ਪ੍ਰਿੰਟਿੰਗ ਮਿਲੇਗੀ, ਠੀਕ ਹੈ। ਅਗਲਾ ਆ ਗਿਆ ਗ੍ਰੀਨ ਕਲਰ ਦੇ ਵਿੱਚ, ਇਹਦੀ ਵੀ ਪ੍ਰਿੰਟਿੰਗ ਜਿਗ ਜੈਗ ਪ੍ਰਿੰਟਿੰਗ ਆ ਔਰ ਬਹੁਤ ਸੋਹਣਾ ਸਟਾਈਲ ਆ, ਠੀਕ ਹੈ। ਇਹ ਤੁਸੀਂ ਨਾਰਮਲੀ ਸਲਵਾਰ ਸੂਟ ਬਣਾ ਸਕਦੇ, ਇਹਨਾਂ ਨੂੰ ਪਲਾਜ਼ੋ ਦੇ ਨਾਲ ਵੀਅਰ ਕਰ ਸਕਦੇ ਆ ਜਾਂ ਸ਼ਾਰਟ ਸ਼ਰਟ ਜਿਵੇਂ ਹੁਣ ਚੱਲਦੀਆਂ ਪਈਆਂ ਨੇ, ਥੋੜੀ ਲੂਜ਼ ਸਲਵਾਰ, ਫਰਸ਼ੀ ਸਲਵਾਰ ਵਾਂਗੂ, ਉਹ ਵੀ ਤੁਸੀਂ ਡਿਜ਼ਾਈਨਰ ਸੂਟ ਵੀ ਰੈਡੀ ਕਰ ਸਕਦੇ ਆ।
ਇਹ ਸ਼ਾਲ ਵਾਲਾ ਸੂਟ ਹੋਏਗਾ, ਬਹੁਤ ਸੋਹਣਾ ਔਰ BLM brand ਹੋਏਗਾ, ਠੀਕ ਹੈ। ਇਹ ਵਾਲਾ ਸੂਟ ਤੁਹਾਨੂੰ BLM brand ਦਾ ਮਿਲੇਗਾ। ਬਾਕੀ ਸਾਰੀ ਕਲੈਕਸ਼ਨ ਜਿਹੜੀ ਉਹ ਸ਼ੰਕਰ ਪ੍ਰਿੰਟਸ ਦੀ ਹੋਏਗੀ। ਵੀਡੀਓ ਕਿਵੇਂ ਦੀ ਲੱਗਦੀ ਹੈ, ਕਲੈਕਸ਼ਨ ਕਿਵੇਂ ਦੀ ਲੱਗਦੀ ਹੈ, ਚੈਨਲ ਨੂੰ ਤੁਸੀਂ ਜਰੂਰ ਸਬਸਕ੍ਰਾਈਬ ਕਰਨਾ ਹੈ ਤੇ ਕਮੈਂਟ ਜਰੂਰ ਕਰਕੇ ਜਾਣਾ ਹੈ। ਸਤਿ ਸ਼੍ਰੀ ਅਕਾਲ ਜੀ।